ਪੰਜਾਬ ਜਿਹੜਾ ਹੈ, ਪੰਜਾਬ ਕਿਆ ਹਿੰਦੁਸਤਾਨ ਹੀ, ਹਿੰਦੁਸਤਾਨ ਕਿਆ ਮਨੁੱਖਤਾ ਹੀ, ਉਹ ਇੱਕ ਐਸੇ ਇਨਕਲਾਬੀ ਇਨਸਾਨ ਦੀ ਗੱਲ ਤੇ ਖੜ੍ਹੀ ਹੈ ਜਿਹੜਾ ਗੁਰੂ ਗੋਬਿੰਦ ਸਿੰਘ ਨੇ ਖਾਲਸਾ ਪੰਥ ਨੂੰ ਸਾਜਿਆ ਕਹਿੰਦੇ ਆ, ਉਹ ਸੱਚ ਹੈ। ਪਰ ਸਾਡੀ ਸਮੱਸਿਆ ਇਹ ਹੈ ਕਿ ਅਸੀਂ ਖਾਲਸਾ ਪੰਥ ਦੀ ਸਾਜਨਾ ਤੇ ਰੁਕ ਗਏ। ਇਸ ਤਰ੍ਹਾਂ ਸਰਦਾਰ ਸਾਹਿਬ ਦੀ ਕਵਿਤਾ ਸੀ ਕਿ ਇਸ ਤੋਂ ਅੱਗੇ ਤਾਂ ਤੁਰੋ, ਤੁਹਾਨੂੰ ਦੀਵਾ ਮਿਲ ਗਿਆ ਹੈ, ਰਾਹ ਹੋ ਗਿਆ, ਤੁਸੀਂ ਦੀਵੇ ਦੀਆਂ ਸਿਫਤਾਂ ਕਰੀ ਜਾਂਦੇ ਹੋ। ਦੀਵੇ ਦਾ ਲਾਟ ਬੜੀ ਸੋਹਣੀ ਹੈ, ਦੀਵੇ ਦਾ ਤੇਲ ਬੜਾ ਸੋਹਣਾ ਹੈ, ਦੀਵਾ ਬਾਲਿਆ ਬੜਾ ਸੋਹਣਾ ਹੈ, ਦੀਵਾ ਰੱਖਿਆ ਬੜੀ ਚੰਗੀ ਤਰ੍ਹਾਂ। ਉਹ ਭਾਈ ਜਿਹੜਾ ਦੀਵਾ ਦਿਖਾਇਆ, ਰਸਤਾ ਦਿਖਾਇਆ, ਉਹਦੇ ਤੇ ਵੀ ਚੱਲ ਪਈਏ ਅਸੀਂ। ਇਹ ਤਾਂ ਮੈਂ ਫੋਰਮਨ ਦੀ ਜਿਹੜੀ ਕਹਿੰਦੇ ਵਿਸਾਖੀ ਦੇ ਉਹਦੇ ਵਿੱਚ ਇਹ ਗੱਲਾਂ ਕਰਨੀ ਸੀ, ਲੇਕਿਨ ਦੀਪਕ ਨੇ ਸਾਰਾ ਵਾਤਾਵਰਨ ਹੀ ਉਹੀ ਜਿਹੜੇ ਵਿਸਾਖੀ ਦੇ ਦੋ ਰੰਗ ਨੇ, ਇੱਕ ਮਾਰਦਾ ਦਮਾਮੇ ਜੱਟ ਇੱਕ ਸੀਸ ਲੈ ਗਿਆ। ਸੀਸ ਦੀਆਂ ਤੁਸੀਂ ਗੱਲਾਂ ਕੀਤੀਆਂ, ਦਮਾਮਿਆਂ ਦੀਆਂ ਹੀ ਗੱਲਾਂ। ਜੇ ਬੰਦਾ ਖੁਸ਼ ਨਹੀਂ ਹੈ, ਜੇ ਬੰਦਾ ਆਨੰਦਿਤ ਨਹੀਂ ਹੈ, ਜੇ ਬੰਦੇ ਦੇ ਅੰਦਰ ਲਾਈਫ ਨੂੰ ਜਿਊਣ ਦੀ ਤਮੰਨਾ ਨਹੀਂ ਹੈ, ਔਰ ਉਹ ਕੁਛ ਜੁੜਿਆ ਹੋਇਆ ਕਿਸੇ ਨਾ ਕਿਸੇ ਚੀਜ਼ ਨਾਲ, ਕੋਈ ਕਿਸੇ ਵਿਚਾਰ ਨਾਲ ਜੁੜਿਆ ਹੋਇਆ ਹੈ, ਕੋਈ ਕਿਸੇ ਧਰਮ ਨਾਲ ਜੁੜਿਆ ਹੋਇਆ ਹੈ, ਕੋਈ ਕਿਸੇ ਜਾਤ ਨਾਲ ਜੁੜਿਆ ਹੋਇਆ ਹੈ, ਕੋਈ ਕਿਸੇ ਅਹੁਦੇ ਨਾਲ ਜੁੜਿਆ ਹੋਇਆ, ਇਹ ਜੋੜ ਜੁੜਨਾ ਜਿਹੜਾ ਹੈ, ਇਹ ਸਭ ਤੋਂ ਖਤਰਨਾਕ ਮਨੁੱਖ ਦੇ ਹਿੱਸੇ ਆਈ ਗੱਲ ਹੈ ਕਿ ਮੈਂ ਕਵੀ ਹੁੰਦਾ ਹੈ, ਮੈਂ ਜੱਟ ਹੁੰਦਾ, ਮੈਂ ਜੁਝਾਰੂ ਹੁੰਦਾ, ਮੈਂ ਇਹ ਅਸੀਂ ਕੁਛ ਵੀ ਨਹੀਂ ਹੁੰਦੇ। ਬੇਸਿਕਲੀ ਬੇਸਿਕਲੀ ਜਦੋਂ ਜਿਸ ਤਰ੍ਹਾਂ ਅਸੀਂ ਬੈਠੇ ਹਾਂ, ਅਸੀਂ ਉਹੀ ਕੁਛ ਹਾਂ। ਵਿਸਾਖੀ ਬਹੁਤ ਹੀ ਅੱਛਾ ਤਿਉਹਾਰ ਹੈ, ਕਿਉਂਕਿ ਦੁਨੀਆ ਭਰ ਦੇ ਵਿੱਚ ਜਦੋਂ ਕੋਈ ਵੀ ਫਸਲ ਪੱਕਦੀ ਹੈ, ਸਾਡੀ ਉਹ ਵਿਸਾਖੀ ਨਹੀਂ ਹੈ, ਦੁਨੀਆ ਦੇ ਹਰ ਹਿੱਸੇ ਵਿੱਚ ਜ਼ਿਮੀਂਦਾਰਾਂ ਦੇ ਵੱਖੋ ਵੱਖਰੇ ਤਿਉਹਾਰ ਨੇ, ਜਦੋਂ ਦੀਆਂ ਫਸਲਾਂ ਪੱਕਦੀਆਂ ਨੇ ਉਹਨੂੰ ਮਨਾਉਂਦੇ ਨੇ। ਲੇਕਿਨ ਗੁਰੂ ਗੋਬਿੰਦ ਸਿੰਘ ਨੇ ਇਸ ਜਿਹੜੀ ਨਵੀਂ ਸੀ ਨਾ, ਬੰਦੇ ਦਾ ਨਵਾਂ ਹੋਣਾ, ਜਿਹੜਾ ਪ੍ਰਕਿਰਤੀ ਨਵਾਂ ਨਵਾਂ ਨਵੀਂ ਹੋ ਰਹੀ ਹੈ, ਸ਼ਾਖਾਵਾਂ ਨਵੀਆਂ ਆ ਰਹੀਆਂ ਨੇ, ਪੱਤੇ ਨਵੇਂ ਆ ਰਹੇ ਨੇ, ਸਾਰਾ ਕੁਝ ਨਵਾਂ ਲੱਗ ਰਿਹਾ। ਉਹਦਾ ਬੰਦਾ ਵੀ ਇੱਕ ਨਵਾਂ ਬਣਾਉਣ ਦੀ ਕੋਸ਼ਿਸ਼ ਕੀਤੀ ਕਿ ਜਿਹੜਾ ਇਹ ਗੱਲਾਂ ਲਈ ਲੜੇਗਾ। ਅਸੀਂ ਇੱਥੋਂ ਤੱਕ ਰੁਕ ਜਾਂਦੇ ਹਾਂ ਕਿ ਇੱਕ ਪਾਸੇ ਮੁਗਲ ਸੀ, ਇੱਕ ਪਾਸੇ ਉਹ ਮੁਗਲ ਕਿਆ ਹੁੰਦੇ ਨੇ, ਜ਼ਾਲਮ ਜ਼ਾਲਮ ਹੁੰਦਾ, ਜ਼ਾਲਮ ਦੀ ਕੋਈ ਜਾਤ ਨਹੀਂ ਹੁੰਦੀ, ਕੋਈ ਗੋਤ ਨਹੀਂ ਹੁੰਦਾ, ਕੁਛ ਨਹੀਂ।
ਔਰ ਅਸੀਂ ਵੰਡਣ ਲੱਗ ਜਾਂਦੇ ਹਾਂ, ਇੱਕ ਪਾਸੇ ਸਿੱਖ ਹੈ ਜੀ, ਇੱਕ ਪਾਸੇ ਦੂਸਰਾ ਸਿੱਖ, ਵਿਚਾਰਾਂ ਨੂੰ ਅਸੀਂ ਛੱਡ ਦਿੰਦੇ ਹਾਂ। ਸੋ ਦੀਪ ਨੇ ਮੈਨੂੰ ਗੱਲਾਂ ਯਾਦ ਕਰਾ।
ਖੇਤਾਂ ਨਾਲ ਪਿਆਰ, ਧੁੱਪਾਂ ਨਾਲ ਸਾਡੀਆਂ ਦੋਸਤੀਆਂ, ਖੇਤਾਂ ਨਾਲ ਪਿਆਰ, ਏਸੀ ਕੂਲਰ ਨਾ ਲੱਭਦੇ, ਰੁੱਖਾਂ ਦੀ ਠੰਡੀ ਛਾਂ ਠੰਡੀ।
ਪਿੰਡ ਨੇ ਕਿਨਾਰਾ ਕਰ ਲਿਆ ਹੈ ਸੱਥ ਤੋਂ, ਡਰ ਗਿਆ ਹੈ ਸ਼ੀਸ਼ਿਆਂ ਦੇ ਸੱਚ ਤੋਂ। ਪਿੰਡ ਨੇ ਕਿਨਾਰਾ ਕਰ ਲਿਆ ਹੈ ਸੱਥ ਤੋਂ, ਡਰ ਗਿਆ ਹੈ ਸ਼ੀਸ਼ਿਆਂ ਦੇ ਸੱਚ ਤੋਂ। ਤਾੜੀਆਂ ਨਹੀਂ ਮਾਰਦਾ ਹੁਣ ਚੁਟਕੀਆਂ ਨਾ ਸਾਰਦਾ, ਖੁਸ਼ੀਆਂ ਲੁਕੋ ਕੇ ਰੱਖਦਾ ਇੱਕ ਹੱਥ ਦੂਜੇ ਹੱਥ ਤੋਂ। ਤਾੜੀਆਂ ਨਹੀਂ ਮਾਰਦਾ ਹੁਣ ਚੁਟਕੀਆਂ ਨਾ ਸਾਰਦਾ, ਖੁਸ਼ੀਆਂ ਲੁਕੋ ਕੇ ਰੱਖਦਾ ਇੱਕ ਹੱਥ ਦੂਜੇ ਹੱਥ ਤੋਂ। ਮਹਿਫਲਾਂ 'ਚ ਆਉਣ ਲਾ ਕੇ ਰੰਗਦਾਰ ਐਨਕਾਂ, ਮਹਿਫਲਾਂ 'ਚ ਆਉਣ ਲਾ ਕੇ ਰੰਗਦਾਰ ਐਨਕਾਂ, ਕੋਈ ਦਿਲ ਦਾ ਹਾਲ ਨਾ ਪੜ੍ਹ ਲਵੇ, ਦਿਲ ਦਾ ਹਾਲ ਨਾ ਪੜ੍ਹ ਲਵੇ ਕੋਈ ਅੱਖ ਚੋਂ। ਸੌਰੀ, ਥੋੜ੍ਹਾ ਉਲਟ ਪੁਲਟ ਹੋ ਗਿਆ। ਮਹਿਫਲਾਂ 'ਚ ਆਉਣ ਲਾ ਕੇ ਰੰਗਦਾਰ ਐਨਕਾਂ, ਦਿਲ ਦਾ ਹਾਲ ਨਾ ਪੜ੍ਹ ਲਵੇ ਕੋਈ ਅੱਖ ਚੋਂ। ਤਾੜੀਆਂ ਨਹੀਂ ਮਾਰਦਾ ਬਸ ਚੁਟਕੀਆਂ ਨਾ ਸਾਰਦਾ, ਖੁਸ਼ੀਆਂ ਲੁਕੋ ਕੇ ਰੱਖਦਾ ਇੱਕ ਹੱਥ ਦੂਜੇ ਹੱਥ ਤੋਂ। ਮਹਿਫਲਾਂ 'ਚ ਆਉਣ ਲਾ ਕੇ ਰੰਗਦਾਰ ਐਨਕਾਂ, ਦਿਲ ਦਾ ਹਾਲ ਨਾ ਪੜ੍ਹ ਲਵੇ ਕੋਈ ਅੱਖ ਚੋਂ। ਬਿਮਾਰੀਆਂ ਠਮਾਰੀਆਂ ਬਹਾਨੇ ਸਭ ਝੂਠ ਨੇ, ਬਿਮਾਰੀਆਂ ਠਮਾਰੀਆਂ ਬਹਾਨੇ ਸਭ ਝੂਠ ਨੇ, ਜ਼ਖਮੀ ਨੇ ਲੋਕ ਅੱਜ ਰਿਸ਼ਤਿਆਂ ਦੇ ਕੱਚ ਤੋਂ, ਜ਼ਖਮੀ ਨੇ ਲੋਕ ਅੱਜ।
ਨਜ਼ਮ ਦਾ ਕੂਕਰ ਬੜੇ ਕਮਾਲ ਕੁੜੇ। ਕਾਫ ਕਿਹਾ ਮੈਂ ਕਲਮ ਨਿਮਾਣੀਏ ਨੀ, ਲਿਖੀ ਵਫਾ ਜੇ ਦੇਵਣ ਚੱਜ ਕੂਕਰ। ਕਿਹਾ ਮੈਂ ਕਲਮ ਨਿਮਾਣੀਏ ਨੀ, ਲਿਖੀ ਵਫਾ ਜੇ ਦੇਵਣ ਚੱਜ ਕੂਕਰ। ਇਹ ਰੱਬ ਦੇ ਬਣ ਦਰਵੇਸ਼ ਆਵਣ, ਸਾਡੇ ਪਰਦੇ ਲੈਂਦੇ ਕੱਜ ਕੂਕਰ।
ਬਹੁਤ ਅੱਛਾ।
ਨਜ਼ਮ ਚਾਲੂ ਹੋ ਰਹੀ ਜੀ। ਇਹ ਵਫਾ ਦੀ ਦੇਣ ਮਿਸਾਲ ਕੁੜੇ, ਇਹ ਕੂਕਰ ਬੜੇ ਕਮਾਲ ਕੁੜੇ। ਇਹ ਦੁਨੀਆਦਾਰੀ ਜਾਣਦੇ ਨੇ, ਹਰ ਗੁੱਝੀ ਰਮ ਨੇ। ਅਸੀਂ ਪੜ੍ਹ ਨਹੀਂ ਸਕਦੇ ਚਿਹਰੇ ਤੋਂ, ਇਹ ਪੜ੍ਹ ਲੈਂਦੇ ਨੇ ਪੈਰਾਂ ਤੋਂ। ਕਦੀ ਵੀ ਸੁਣਦੇ ਨਹੀਂ ਜਦ ਤਾਰਫ ਪੁੱਛਦੇ ਗੈਰਾਂ ਤੋਂ। ਇਹ ਕੂਕਰ ਮੰਨਦੇ ਸੱਚੇ ਨੇ, ਇਹ ਰਿਸ਼ਤੇ ਬੰਨ੍ਹਦੇ ਪੱਕੇ ਨੇ। ਭਾਵੇਂ ਮਾਲਕ ਡੰਡਾ ਮਾਰ ਦੇਵੇ, ਕੱਢ ਗਾਲਾਂ ਵੀ ਦੁਰਕਾਰ ਦੇਵੇ, ਤਾਂ ਵੀ ਦਰ ਮਾਲਕ ਦਾ ਛੱਡਦੇ ਨਹੀਂ, ਤਾਂ ਵੀ ਦਰ ਮਾਲਕ ਦਾ ਛੱਡਦੇ ਨਹੀਂ। ਨਾਲੇ ਬਹੁਤੇ ਦਰ ਕਦੇ ਫੜਦੇ ਨਹੀਂ, ਨਾਲੇ ਬਹੁਤੇ ਦਰ ਕਦੇ ਫੜਦੇ ਨਹੀਂ। ਜੇ ਮਾਲਕ ਮੁੱਲ ਕਿਤੇ ਪਾ ਦੇਵੇ, ਕਿਤੇ ਸਿਰ ਤੇ ਹੱਥ ਘੁਮਾ ਦੇਵੇ, ਫਿਰ ਕਰਦੇ ਖੂਬ ਧਮਾਲ ਕੁੜੇ। ਵਿਛ ਜਾਂਦੇ ਵਿੱਚ ਕਦ- ਕਦਮਾਂ ਦੇ, ਅੱਜ ਮੰਨਿਆ ਏ ਲਜਪਾਲ ਕੁੜੇ। ਇਹ ਕੂਕਰ ਬੜੇ ਕਮਾਲ ਕੁੜੇ, ਇਹ ਵਫਾ ਦੀ ਦੇਣ ਮਿਸਾਲ।
ਇਹ ਰੱਖਦੇ ਨੇਕ ਅਮਾਲ ਕੁੜੇ। ਅਗਲਾ ਬੰਦ ਜਨਾਬ। ਨਾ ਇਹ ਜਾਵਣ ਮੰਦਰ ਮਸੀਤਾਂ, ਨਾ ਜਾਣਨ ਕੋਈ ਮਜ਼ਹਬੀ ਰੀਤਾਂ, ਨਾ ਇਹ ਮੋਮਨ ਨਾ ਇਹ ਹਿੰਦੂ, ਨਾ ਕੋਈ ਸ਼ਰ੍ਹਾ ਤੇ ਨਾ ਕੋਈ ਜੰਜੂ, ਨਾ ਇਹਨਾਂ ਪੜ੍ਹੀਆਂ ਚਾਰ ਕਿਤਾਬਾਂ, ਨਾ ਇਹ ਕਰਦੇ ਪੰਜ ਨਮਾਜ਼ਾਂ। ਮਾਲਕ ਦੇ ਨਾਲ ਸਿੱਧਾ ਨਾਤਾ, ਨਾ ਕੋਈ ਰੋਜ਼ਾ ਨਾ ਜਗਰਾਤਾ।
ਹੂੰ
ਮਾਲਕ ਦੇ ਨਾਲ ਸਿੱਧਾ ਨਾਤਾ, ਨਾ ਕੋਈ ਰੋਜ਼ਾ ਨਾ ਜਗਰਾਤਾ, ਨਾ ਕੋਈ ਬਹੁਤੀ ਭੁੱਖ ਦਿਖਾਉਂਦੇ, ਜੋ ਮਿਲ ਜਾਏ ਸ਼ੁਕਰ ਮਨਾਉਂਦੇ, ਰੋਟੀ ਬਦਲੇ ਰਾਖੀ ਕਰਦੇ, ਦਮ ਦਮ ਨਾਲ ਦੁਆਵਾਂ ਭਰਦੇ, ਮਾਲਕ ਦਾ ਹਿੱਤ ਸਭ ਤੋਂ ਉੱਤੇ, ਬੇਸ਼ੱਕ ਲੋਕੀ ਆਖਣ ਕੁੱਤੇ।
ਹੂੰ ਕੀ ਬਾਤ ਹੈ।
ਮਾਲਕ ਦਾ ਹਿੱਤ ਸਭ ਤੋਂ ਉੱਤੇ, ਬੇਸ਼ੱਕ ਲੋਕੀ ਆਖਣ ਕੁੱਤੇ, ਘਰ ਵਿੱਚ ਪੈ ਜਾਏ ਸੋਗ ਕਦੇ ਤਾਂ ਹੋ ਜਾਂਦੇ ਬੇਹਾਲ ਕੁੜੇ। ਇਹ ਕੂਕਰ ਬੜੇ ਕਮਾਲ ਕੁੜੇ, ਇਹ ਵਫਾ ਦੀ ਦੇਣ ਮਿਸਾਲ ਕੁੜੇ, ਇਹ ਰੱਖਦੇ ਨੇਕ ਅਮਾਲ।
ਬਹੁਤ ਅੱਛਾ।
ਅਗਲਾ ਬੰਦ ਜਨਾਬ। ਨਾ ਜੂਆ ਨਾ ਸ਼ਰਤਾਂ ਲਾਉਂਦੇ, ਨਾ ਜੂਆ ਨਾ ਸ਼ਰਤਾਂ ਲਾਉਂਦੇ, ਨਾ ਧੋਬੀ ਦੇ ਕਹਿਣ ਚ ਆਉਂਦੇ, ਨਾ ਕੋਈ ਨਾਰੀ ਦਾਅ ਤੇ ਲਾਉਂਦੇ, ਨਾ ਸਤੀ ਨੂੰ ਅੱਗ ਚ ਪਾਉਂਦੇ, ਨਾ ਪੀਂਦੇ ਨਾ ਡਿੱਗਦੇ ਢਹਿੰਦੇ, ਨਾ ਕਦੇ ਰਿਸ਼ਵਤ ਦਿੰਦੇ ਲੈਂਦੇ, ਕਾਲੀ ਨਾ ਚਿੱਟੇ ਦੀ ਆਦਤ, ਨਾ ਖਾਂਦੇ ਨਾ ਕਰਨ ਤਜਾਰਤ।
ਹੂੰ ਹੂੰ
ਕਾਲੀ ਨਾ ਚਿੱਟੇ ਦੀ ਆਦਤ, ਨਾ ਖਾਂਦੇ ਨਾ ਕਰਨ ਤਜਾਰਤ, ਨਾ ਹੁੱਕੇ ਨਾ ਸਿਗਰਟ ਨੋਸ਼ੀ, ਨਾ ਕਦੇ ਕਰਦੇ ਜਿਸਮ ਫਰੋਸ਼ੀ।
ਹੂੰ
ਨਾ ਹੁੱਕੇ ਨਾ ਸਿਗਰਟ ਨੋਸ਼ੀ, ਨਾ ਕਦੇ ਕਰਦੇ ਜਿਸਮ ਫਰੋਸ਼ੀ, ਉਹਦੀ ਰਜ਼ਾ 'ਚ ਰਹਿ ਕੇ ਰਾਜ਼ੀ, ਬੰਦਿਆਂ ਹੱਥੋਂ ਲੈ ਗਏ ਬਾਜੀ। ਉਹਦੀ ਰਜ਼ਾ 'ਚ ਰਹਿ ਕੇ ਰਾਜੀ, ਬੰਦਿਆਂ ਹੱਥੋਂ ਲੈ ਗਏ ਬਾਜੀ, ਰੱਖਣ ਨੇਕ ਅਮਾਲ ਕੁੜੇ, ਇਹ ਕੂਕਰ ਬੜੇ ਕਮਾਲ ਕੁੜੇ, ਇਹ ਵਫਾ ਦੀ ਦੇਣ ਮਿਸਾਲ। ਆਖਰੀ ਬੰਦ ਤੁਹਾਡੀ ਜ਼ਹਿਮਤ ਤੱਕ ਤਮਾਮ। ਉਸ ਤੋਂ ਬਾਅਦ ਨਾ ਕੋਈ ਆਪਣਾ ਨਾਮ ਧਰਾਉਂਦੇ, ਮਾਲਕ ਤੋਂ ਗਲ ਪਟਾ ਪਵਾਉਂਦੇ। They only request their master to put a belt around my neck.
ਹੂੰ
ਮਾਲਕ ਤੋਂ ਗਲ ਪਟਾ ਪਾਉਂਦੇ, ਕਰਕੇ ਦੁਨੀਆ ਵੱਲ ਇਸ਼ਾਰਾ, ਦੇਵਣ ਬੜਾ ਜਵਾਬ ਕਰਾਰਾ, ਗਲ ਦੇ ਵਿੱਚ ਸਾਨੂੰ ਪਟਾ ਗਵਾਰਾ, ਸੁਣਨਾ ਨਹੀਂ ਉਹ ਸ਼ਬਦ ਅਵਾਰਾ।
ਹੂੰ
ਗਲ ਦੇ ਵਿੱਚ ਸਾਨੂੰ ਪਟਾ ਗਵਾਰਾ, ਸੁਣਨਾ ਨਹੀਂ ਉਹ ਸ਼ਬਦ ਅਵਾਰਾ। ਇਹ ਪਟਾ ਨਹੀਂ ਮੁਰਸ਼ਿਦ ਦੀ ਜੁਗਨੀ, ਹੋ ਜਾਂਦੀ ਸਾਡੀ ਇੱਜ਼ਤ ਦੁਗਣੀ। ਇਹ ਪਟਾ ਨਹੀਂ ਮੁਰਸ਼ਿਦ ਦੀ ਜੁਗਣੀ, ਹੋ ਜਾਂਦੀ ਸਾਡੀ ਇੱਜ਼ਤ ਦੁਗਣੀ। ਚਾਹੇ ਥਿੰਦੇ ਚਾਹੇ ਰੁੱਖੇ, ਕਰਨ ਗੁਜ਼ਾਰੇ ਟੁਕੜਿਆਂ ਉੱਤੇ। ਨਜ਼ਮ ਦਾ ਸਾਰ ਹੈ ਜਨਾਬ। ਮਾਲਕ ਖਾਤਰ ਜਾਗਣ ਕੁੱਤੇ, ਬੇਸ਼ੱਕ ਸਾਰੇ ਰਿਸ਼ਤੇ ਸੁੱਤੇ।
ਹੂੰ
ਮਾਲਕ ਖਾਤਰ ਜਾਗਣ ਕੁੱਤੇ, ਬੇਸ਼ੱਕ ਸਾਰੇ ਰਿਸ਼ਤੇ ਸੁੱਤੇ। ਮਾਲਕ ਪਿਓ ਤੇ ਮਾਲਕ ਮਾਈ, ਦਾਵਰ ਆਖਰ ਬਾਤ ਮੁਕਾਈ। ਇਹ ਛੱਡ ਆਏ ਘਰ ਬਾਰ ਕੁੜੇ, ਹੁਣ ਮਾਲਕ ਹੀ ਮੁਖਤਾਰ ਕੁੜੇ। ਪਏ ਕੂਕਰ ਕਰਨ ਸਵਾਲ ਕੁੜੇ, ਤੂੰ ਦੱਸ ਰਿਸ਼ਤਿਆਂ ਦਾ ਹਾਲ ਕੁੜੇ, ਕਿਉਂ ਰਿਸ਼ਤੇ ਤੇਰੇ ਪਮਾਲ ਕੁੜੇ। ਤੂੰ ਮਨ ਨੂੰ ਜਰਾ ਖੰਗਾਲ ਕੁੜੇ, ਸਿੱਖ ਰੱਖਣਾ ਖੂਬ ਖਿਆਲ ਕੁੜੇ, ਛੱਡ ਹਉਮੈ ਦੇ ਜੰਜਾਲ ਕੁੜੇ। ਇਹ ਕੂਕਰ ਬੜੇ ਕਮਾਲ ਕੁੜੇ, ਇਹ ਵਫਾ ਦੀ ਦੇਣ ਮਿਸਾਲ ਕੁੜੇ, ਇਹ ਰੱਖਦੇ ਨੇਕ ਅਮਾਲ।
ਬਹੁਤ ਅੱਛਾ।
ਖਾਂਦੇ ਉਹਦੇ ਪਿੰਜਰ ਨੂੰ ਬਾਹੋਂ ਫੜ, ਹਾਸਿਆਂ ਦਾ ਦੇਈਏ ਕੋਈ ਸਾਹ। ਚੱਲ ਜਿੰਦੇ ਮੇਰੀਏ ਨੀ ਮਿਹਨਤਾਂ ਦੇ ਘਰਾਂ ਵਿੱਚ, ਗਮਾਂ ਦੇ ਝੁੱਗੀਆਂ ਤੋਂ ਟਾਕੜੀ ਲਾ ਔਕੜਾਂ ਦੀ, ਗਮਾਂ ਦੇ ਝੁੱਗੀਆਂ ਤੋਂ ਟਾਕੜੀ ਲਾ ਔਕੜਾਂ ਦੀ, ਦੂਰ ਕਿਤੇ ਮਾਰੀਏ ਵਗਾ।
ਹੂੰ
ਗਾਵਾਂ ਦੇ ਝੁੱਗੀਆਂ ਤੋਂ ਟਾਕੜੀ ਲਾ ਔਕੜਾਂ ਦੀ, ਦੂਰ ਕਿਤੇ ਮਾਰੀਏ ਵਗਾ। ਨਾਗਾਂ ਦੇ ਫੁੰਕਾਰਿਆਂ ਤੋਂ ਬਚ ਬਚ ਲੰਘਦੇ ਲਈ, ਨਾਗਾਂ ਦੇ ਫੁੰਕਾਰਿਆਂ ਤੋਂ ਬਚ ਬਚ ਲੰਘਦੇ ਲਈ, ਹਾ ਦਾ ਨਾਰਾ ਦੇਈਏ ਕੋਈ ਲਾ। ਚੱਲ ਜਿੰਦੇ ਮੇਰੀਏ ਨੀ ਮਿਹਨਤਾਂ ਦੇ ਘਰਾਂ ਵਿੱਚ। ਲੇਖਾਂ ਦੇ ਸਿਪਾਹੀ ਕੋਲ ਥੱਬਾ ਨੀ ਸ਼ਿਕਾਇਤਾਂ ਵਾਲਾ, ਲੇਖਾਂ ਦੇ ਸਿਪਾਹੀ ਕੋਲ ਥੱਬਾ ਨੀ ਸ਼ਿਕਾਇਤਾਂ ਵਾਲਾ, ਧਰੀਏ ਤਾਂ ਮੂਹਰੇ ਨੀ ਲਜਾ।
ਹੂੰ
ਲੇਖਾਂ ਦੇ ਸਿਪਾਹੀ ਕੋਲ ਥੱਬਾ ਨੀ ਸ਼ਿਕਾਇਤਾਂ ਵਾਲਾ, ਧਰੀਏ ਤਾਂ ਮੂਹਰੇ ਨੀ ਲਜਾ। ਥੋੜਾਂ ਵਾਲੀ ਪੋਟਲੀ ਨੂੰ, ਥੋੜਾਂ ਵਾਲੀ ਪੋਟਲੀ ਨੂੰ ਸਾਡੀ ਦੇਲੀ ਸੁੱਟ ਕਿਉਂ ਤੂੰ ਖੜਾ ਵੇ ਸ਼ਰੀਕਾਂ ਵੱਲੇ ਜਾ। ਚੱਲ ਜਿੰਦੇ ਮੇਰੀਏ ਨੀ ਮਿਹਨਤਾਂ ਦੇ ਘਰਾਂ ਵਿੱਚ। ਲਾਸਟ ਹੈ ਜੀ। ਤਿੱਪ ਤਿੱਪ ਚੌਂਦੀ ਹੋਈ ਨੈਣਾਂ ਵਾਲੀ, ਤਿੱਪ ਤਿੱਪ ਚੌਂਦੀ ਹੋਈ ਨੈਣਾਂ ਵਾਲੀ ਝੁੱਗੜੀ ਦੇ ਚਾਵਾਂ ਦੀ ਸਲਾਈ ਦਈਏ ਪਾ। ਤਿੱਪ ਤਿੱਪ ਚੌਂਦੀ ਹੋਈ ਨੈਣਾਂ ਵਾਲੀ ਝੁੱਗੜੀ ਦੇ ਚਾਵਾਂ ਦੀ ਸਲਾਈ ਦਈਏ ਪਾ, ਚਾਵਾਂ ਦੀ ਸਲਾਈ ਦਈਏ ਪਾ। ਕਰਮਾਂ ਦੇ ਸਫਿਆਂ ਦਾ ਕੋਨਾ ਕੋਰਾ ਛੱਡੀਏ ਨਾ, ਕਰਮਾਂ ਦੇ ਸਫਿਆਂ ਦਾ ਕੋਨਾ ਕੋਰਾ ਛੱਡੀਏ ਨਾ, ਤਿਉਣਾ ਫਿਰ ਲੰਘੂ ਕਿਹੜੇ ਰਾਹ।
ਹੂੰ ਕਿਆ ਬਾਤ ਹੈ ਜੀ,
ਚੱਲ ਜਿੰਦੇ ਮੇਰੀਏ ਨੀ ਮਿਹਨਤਾਂ ਦੇ ਘਰਾਂ ਵਿੱਚ, ਦੁੱਖੜੇ ਤਾਂ ਲਈਏ ਨੀ ਵੰਡਾ। ਠਰੇ ਠਰੇ ਪਿੰਡਿਆਂ ਨੂੰ ਸੇਕਦੇ ਮੁਹੱਬਤਾਂ ਦਾ, ਆਪਣੇ ਤਾਂ ਲਈਏ ਨੀ ਬਣਾ। ਚੱਲ ਜਿੰਦੇ ਮੇਰੀਏ ਨੀ, ਚੱਲ ਜਿੰਦੇ ਮੇਰੀਏ, ਚੱਲ ਜਿੰਦੇ ਮੇਰੀਏ।
ਕਿਆ ਬਾਤ ਹੈ, ਕਿਆ ਬਾਤ ਹੈ ਜੀ।
ਸ਼ੁਕਰੀਆ, ਬਹੁਤ ਬਹੁਤ ਮਿਹਰਬਾਨੀ, ਬਹੁਤ ਬਹੁਤ।
ਖਿੜਨੇ ਦੀ ਕਾਹਲੀ ਨੇ ਹੈਰਾਨ ਕਰਨਾ, ਲੋਕਾਂ ਹੱਥਾਂ ਵਿੱਚ ਮਲ ਕੇ ਵਰਾਨ ਕਰਨਾ। ਤੈਨੂੰ ਖਿੜਨੇ ਦੀ ਕਾਹਲੀ ਨੇ ਹੈਰਾਨ ਕਰਨਾ, ਲੋਕਾਂ ਹੱਥਾਂ ਵਿੱਚ ਮਲ ਕੇ ਵਰਾਨ ਕਰਨਾ। ਵੇਲਾ ਹੱਥ ਨਹੀਂ ਆਉਣਾ, ਵੇਲਾ ਹੱਥ ਨਹੀਂ ਆਉਣਾ, ਜਦੋਂ ਝੁਕ ਜਾਵੇਂਗਾ ਓਨੇ ਲਵੇਂਗਾ ਨਜ਼ਾਰੇ, ਜਿੰਨੇ ਲਵੇਂਗਾ ਨਜ਼ਾਰੇ ਓਨਾ ਰੁਕ ਜਾਵੇਂਗਾ। ਫੁੱਲਾ ਮਹਿਕ ਨੂੰ ਸੰਭਾਲ।
ਵਿਸਾਖੀ ਉੱਨੀ ਸੌ ਨੜਿਨਵੇਂ, ਅਨੰਦਪੁਰ ਸਾਹਿਬ। ਇਕੱਠ ਸੰਗਤ ਦਾ, ਜਦੋਂ ਹਾਕਮ ਬੇਤਹਾਸ਼ਾ, ਤਾਕਤਵਰ, ਜ਼ੋਰਾਵਰ ਤੇ ਅਤਿਆਚਾਰੀ ਸੀ। ਲੋਕ ਸਹਿਮੇ ਹੋਏ, ਡਰੇ ਹੋਏ, ਬੇਬਸ, ਬੇਜ਼ਬਾਨ ਚਿੜੀਆਂ ਬਣ ਗਏ ਸਨ। ਸਤਿਕਾਰਤ ਗੁਰੂ ਨੇ ਨਵੇਂ ਸੰਕਲਪ, ਸੋਚ ਤੇ ਲਲਕਾਰ ਨਾਲ, ਅੰਮ੍ਰਿਤ ਪ੍ਰਚਾਰ ਨਾਲ, ਗੁਰ ਚੇਲਾ ਦੇ ਆਧਾਰ ਨਾਲ, ਸਰਬੱਤ ਦੇ ਭਲੇ ਲਈ, ਸਮਾਨਤਾ ਲਈ, ਚਿੜੀਆਂ ਨੂੰ ਬਾਜ ਨਾਲ ਲੜਾਉਣ ਦੀ ਲੜਾਈ ਤੇ ਜਿੱਤ ਲਈ ਐਲਾਨ ਕੀਤਾ ਸੀ। ਖਾਲਸਾ ਪੰਥ ਦਾ ਜਨਮ ਹੋਇਆ ਸੀ। ਕਿੰਨਾ ਪਾਣੀ ਲੰਘ ਗੁਜ਼ਰ ਗਿਆ ਸਤਲੁਜ ਵਿੱਚੋਂ ਉਸ ਸਾਲ ਦੀ ਵਿਸਾਖੀ ਤੇ ਇਸ ਸਾਲ ਦੀ ਵਿਸਾਖੀ ਵਿਚਕਾਰ। ਇਤਿਹਾਸ ਦਾ ਇਹ ਇੱਕ ਲੰਮਾ ਸਫ਼ਰ ਹੈ। ਕੀ ਅੱਜ, ਹਾਂ ਹਾਂ, ਕੀ ਅੱਜ ਦੇਸ਼ ਛੱਡਣ ਦੀ ਦੌੜ, ਬੇਰੁਜ਼ਗਾਰੀ, ਮਹਿੰਗਾਈ, ਰਿਸ਼ਵਤਖੋਰੀ, ਕਰਜ਼ੇ, ਖੁਦਕਸ਼ੀਆਂ, ਮਸ਼ੀਨਰੀ, ਨਸ਼ਿਆਂ ਤੇ ਗੈਂਗਸਟਰਾਂ ਦਾ ਬੇਸ਼ੁਮਾਰ ਵਾਧਾ, ਵਸੋਂ ਦੇ ਅਨੁਪਾਤ ਵਿੱਚ ਵੱਡੀਆਂ ਤਬਦੀਲੀਆਂ ਅਹਿਮ ਮੁੱਦੇ ਨਹੀਂ? ਸ਼ਰਮਨਾਕ ਅਜਬ ਵਰਤਾਰਾ ਹੈ, ਸ਼ਰਮਨਾਕ ਅਜਬ ਵਰਤਾਰਾ ਹੈ। ਪੇਟ ਦੀ ਭੁੱਖ ਤੋਂ ਮਰਨ ਤੋਂ ਬਚਣ ਲਈ ਵੱਡੀ ਬਹੁਗਿਣਤੀ ਦੇ।
ਐ ਪਰ ਇਸ਼ਕ ਤੋਂ ਵਾਂਝਾ ਹਾਂ ਮੈਂ, ਲੋਕੀ ਕਹਿੰਦੇ ਰਾਂਝਾ ਹਾਂ ਮੈਂ, ਐ ਪਰ ਇਸ਼ਕ ਤੋਂ ਵਾਂਝਾ ਹਾਂ ਮੈਂ। ਸਭ ਧਰਮਾਂ ਦਾ ਸਤਿਕਾਰ ਕਰਾਂ, ਤਾਈਓ ਸਭ ਦਾ ਸਾਂਝਾ ਹਾਂ ਮੈਂ। ਜੀਵਨ ਪੈਂਡੇ ਟੇਢੇ ਮੇਢੇ, ਤੁਰ ਤੁਰ ਪੈ ਗਿਆ ਮਾਂਦਾ ਹਾਂ ਮੈਂ। ਹੀਰ ਮੇਰੀ ਦੇ ਝੇੜੇ ਡਾਢੇ, ਮੁਨਸਫ ਮੂਲ ਨਾ ਭਾਂਦਾ ਹਾਂ ਮੈਂ। ਮੁਨਸਫ ਜੱਜ।
ਚੂਚਕ ਭੈੜਾ ਹੱਥ ਨਾ ਆਵੇ ਹੀਰ ਦਾ ਪਿਓ, ਮੱਝੀਆਂ ਚਾਰ ਵਿਖਾਂਦਾ ਹਾਂ ਮੈਂ। ਕਹਿੰਦਾ ਕੈਦੋ ਬਣਿਆ ਝੰਗ ਦਾ ਰਾਖਾ, ਬਿਨ ਬੰਸਰੀ ਗਾਂਦਾ ਹਾਂ ਮੈਂ। ਫਿਰ ਲਾਸਟ ਹੈਗਾ, ਅਦਲੀ ਰਾਜੇ ਅਦਲ ਕਮਾਇਆ, ਫਿਰ ਵੀ ਹੀਰ ਤੋਂ ਵਾਂਝਾ ਹਾਂ ਮੈਂ, ਲੋਕੀ ਕਹਿੰਦੇ ਰਾਂਝਾ ਹਾਂ ਮੈਂ। ਦੇਖੋ, ਇੱਕ ਨਵਾਂ ਬੰਦਾ, ਬਿਲਕੁਲ ਨਵਾਂ, ਅਗਲੀ ਵਾਰ ਉਹਨੂੰ ਮੈਂ ਲੈ ਕੇ ਆਉਂਗਾ।
ਸੰਭਾਲ ਕੇ ਮੈਂ ਯਾਦਾਂ ਨੇ ਪਿਆਰੀਆਂ ਰੱਖੀਆਂ, ਸੰਭਾਲ ਕੇ ਮੈਂ ਯਾਦਾਂ ਨੇ ਪਿਆਰੀਆਂ, ਖੱਟੀਆਂ ਜੋ ਉਮਰਾਂ ਨੇ ਸਾਰੀਆਂ। ਰੱਖੀਆਂ ਸੰਭਾਲ ਕੇ ਮੈਂ ਯਾਦਾਂ ਨੇ ਪਿਆਰੀਆਂ, ਜ਼ਿੰਦਗੀ 'ਚ ਖੱਟੀਆਂ ਨੇ ਉਮਰਾਂ ਜੋ ਸਾਰੀਆਂ। ਯਾਦਾਂ ਦੇ ਝਰੋਖਿਆਂ 'ਚ ਇੱਕ ਇੱਕ ਕਰਕੇ, ਯਾਦਾਂ ਦੇ ਝਰੋਖਿਆਂ 'ਚ ਇੱਕ ਇੱਕ ਕਰਕੇ ਸਾਂਭ ਸਾਂਭ ਰੱਖੀਆਂ ਨੇ ਯਾਦਾਂ ਇਹ ਪਿਆਰੀਆਂ, ਜ਼ਿੰਦਗੀ 'ਚ ਖੱਟੀਆਂ ਜੋ ਉਮਰਾਂ ਨੇ ਸਾਰੀਆਂ। ਵਿਛੋੜੇ ਦੀਆਂ ਪੀੜਾਂ ਵਾਂਗੂ ਸਦਾ ਹੀ ਨੇ ਮਿੱਠੀਆਂ, ਵਿਛੋੜੇ ਦੀਆਂ ਪੀੜਾਂ ਵਾਂਗੂ ਸਦਾ ਹੀ ਨੇ ਮਿੱਠੀਆਂ, ਦਿੰਦੀਆਂ ਸਕੂਨ ਬੜਾ ਯਾਦਾਂ ਇਹ ਵਿਚਾਰੀਆਂ, ਦਿੰਦੀਆਂ ਸਕੂਨ ਬੜਾ ਯਾਦਾਂ ਇਹ ਵਿਚਾਰੀਆਂ। ਦਿਲ ਦਿਆਂ ਜ਼ਖਮਾਂ ਨੂੰ ਬੜਾ ਮਜ਼ਾ ਦਿੰਦੀਆਂ, ਦਿਲ ਦਿਆਂ ਜ਼ਖਮਾਂ ਨੂੰ ਬੜਾ ਮਜ਼ਾ ਦਿੰਦੀਆਂ, ਦਿਲ 'ਚ ਵਸਾਈਆਂ ਹੋਈਆਂ ਯਾਦਾਂ ਉਹ ਕੁਆਰੀਆਂ, ਦਿਲ 'ਚ ਵਸਾਈਆਂ ਹੋਈਆਂ ਯਾਦਾਂ ਉਹ ਕੁਆਰੀਆਂ। ਸੱਜਣਾ ਨੇ ਫੁੱਲ ਜਦੋਂ ਪਾਣੀ ਵਿੱਚ ਤਾਰਨੇ, ਅਰਜ਼ ਕੀਤਾ ਹੈ, ਸੱਜਣਾ ਨੇ ਫੁੱਲ ਜਦੋਂ ਪਾਣੀ ਵਿੱਚ ਤਾਰਨੇ, ਡੁੱਬ ਜਾਣੀਆਂ ਨੇ ਉਦੋਂ ਯਾਦਾਂ ਇਹ ਵਿਚਾਰੀਆਂ, ਡੁੱਬ ਜਾਣੀਆਂ ਨੇ ਉਦੋਂ ਯਾਦਾਂ ਇਹ ਵਿਚਾਰੀਆਂ।
ਹੂੰ ਹੂੰ।
ਸੱਚ ਹੈ ਇਹ ਖੂਨ ਵਿੱਚ ਭਖਦੇ ਬੁਖਾਰ ਨੂੰ, ਸੱਚ ਹੈ ਇਹ ਖੂਨ ਵਿੱਚ ਭਖਦੇ ਬੁਖਾਰ ਨੂੰ, ਠੰਡ ਜਿਹੀ ਪਾਉਂਦੀਆਂ ਨੇ ਯਾਦਾਂ ਇਹ ਨਿਆਰੀਆਂ, ਠੰਡ ਜਿਹੀ ਪਾਉਂਦੀਆਂ ਨੇ ਯਾਦਾਂ ਇਹ ਨਿਆਰੀਆਂ।
ਪੂਰੀ ਭਗਤੀ ਦੇ ਪੰਧ ਤੁਰੀ, ਸੇਵਾਦਾਰ ਆ ਗਏ, ਤੰਬੂ ਲਗਾ ਗਏ, ਸੰਗਤਾਂ ਸੀ ਆ ਰਹੀਆਂ, ਸ਼ਬਦ ਸੀ ਗਾ ਰਹੀਆਂ, ਝੂਲ ਰਹੇ ਨਿਸ਼ਾਨ ਸੀ, ਸਜ ਗਿਆ ਦੀਵਾਨ ਸੀ।
ਵਾਹ।
ਗੱਲ ਕੋਈ ਨਿਰਾਲੀ ਸੀ, ਗੱਲ ਕੋਈ ਨਿਰਾਲੀ ਸੀ, ਤੰਬੂ ਇੱਕ ਖਾਲੀ ਸੀ, ਭੂਪਾਂ ਦਾ ਭੂਪ ਸੀ, ਸੁੰਦਰ ਸਰੂਪ ਸੀ, ਤੰਬੂ ਤੋਂ ਬਾਹਰ ਸੀ, ਦੇ ਰਿਹਾ ਦੀਦਾਰ ਸੀ, ਹੱਥ ਵਿੱਚ ਕਿਰਪਾਨ ਸੀ, ਬਾਬਾ ਲਿਸ਼ਕਾਨ ਸੀ, ਕਰ ਰਿਹਾ ਫਰਮਾਨ ਸੀ, ਉਹ ਸੋਢੀ ਸੁਲਤਾਨ ਸੀ। ਬੋਲੇ ਕਿਰਪਾਨ ਦਿਖਾ ਕੇ, ਆਵੋ ਸਿਰ ਪਰੀ ਟਿਕਾ ਕੇ, ਖੂਨ ਦੀ ਪਿਆਸੀ ਇਹ, ਕੱਟ ਦਿਓ ਚੁਰਾਸੀ ਇਹ, ਪਿਆਸੀ ਹੈ ਪਿਆਸ ਬੁਝਾਓ, ਖੂਨ ਦੇ ਘੁੱਟ ਪਿਲਾਓ। ਅੱਖਾਂ ਹੋ ਲਾਲ ਗਈਆਂ, ਹੱਲ ਸੀ ਭਾਲ ਰਹੀਆਂ। ਇਸ ਤੋਂ ਅੱਗੇ ਮੈਂ ਭੁੱਲ ਗਈ, ਸੌਰੀ।
ਕੋਈ ਨਹੀਂ।
ਪਹਿਲੇ ਵਾਲਾ ਜਿਹੜਾ ਸੀ, ਮੇਰੇ ਹੱਥ ਵਿੱਚ ਪੁਸਤਕ ਤੇ ਮੋਢੇ ਤੇ ਕੰਬਲੀ ਸੀ। ਮੇਰੇ ਹੱਥ ਵਿੱਚ ਪੁਸਤਕ ਤੇ ਮੋਢੇ ਤੇ ਕੰਬਲੀ ਸੀ। ਮੈਂ ਕਿਤੇ ਗਿਆ ਵੀ ਨਹੀਂ ਤੇ ਸੁੱਤਾ ਵੀ ਨਹੀਂ। ਪਤਾ ਨਹੀਂ ਮੇਰੇ ਹੱਥ ਵਿੱਚ ਬੰਦੂਕ ਤੇ ਮੋਢੇ ਤੇ ਲਾਸ਼ ਕੌਣ ਧਰ ਗਿਆ।
ਕਿਆ ਬਾਤ, ਕਿਆ ਬਾਤ।